ਆਓ ਗੁਰੂ ਪਿਆਰਿਓ, ਲੰਬੇ ਸਮੇਂ ਤੋਂ ਲੈ ਕੇ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਸਾਂਝ ਪਾਉਣ ਤੋਂ ਪਹਿਲਾਂ ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਗੁਰੂ ਸਾਹਿਬ ਦੇ ਪਿਆਰ ਵਿੱਚ ਭਿੱਜ ਕੇ ਸਾਰੀ ਸੰਗਤ ਅਦਬ ਤੇ ਸਤਿਕਾਰ ਨਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਝੁਕਾਓ ਸੀਸ, ਰਸਨਾ ਨੂੰ ਕਰੋ ਪਵਿੱਤਰ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਵਿਚਾਰ ਦੇ ਅਧੀਨ ਹੈ। ਅੱਜ ਦੇ ਬੰਦ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਗੁਰੂ ਪਿਆਰਿਓ, ਗੁਰਬਾਣੀ ਦਾ ਇੱਕ ਸ਼ਬਦ ਆਪਾਂ ਪੜ੍ਹ ਪੜ੍ਹਦੇ ਹਾਂ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਭਾਵ ਹੇ ਪਾਤਸ਼ਾਹ, ਅਸੀਂ ਅੱਜ ਤੱਕ ਜਿੰਨੀ ਵੀ ਜ਼ਿੰਦਗੀ ਬਤੀਤ ਕੀਤੀ ਹੈ ਨਾ, ਇਸ ਜ਼ਿੰਦਗੀ ਦੇ ਵਿੱਚ ਨਾ ਕੋਈ ਜਪ ਕੀਤਾ, ਨਾ ਤਪ ਕੀਤਾ, ਨਾ ਕੋਈ ਸੰਜਮ ਰੱਖਿਆ, ਨਾ ਧਰਮ ਦੀ ਕਮਾਈ ਕੀਤੀ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਨਾ ਕਿਸੇ ਸਾਧੂ ਰੱਬ ਦੇ ਪਿਆਰੇ ਦੀ ਸੇਵਾ ਕੀਤੀ, ਨਾ ਉਸ ਅਕਾਲ ਪੁਰਖ ਨੂੰ ਜਾਣਨ ਦਾ ਯਤਨ ਕੀਤਾ। ਕਹੋ ਨਾਨਕ, ਨਾਨਕ ਕਹੈ ਹਮ ਨੀਚ ਕਰਮਾ, ਅਸੀਂ ਮਾੜੇ ਕਰਮਾਂ ਵਾਲੇ ਆਂ, ਸਾਡੇ ਕਰਮ ਸਾਡਾ ਵਿਹਾਰ ਬੜਾ ਨੀਚ ਹੈ। ਸ਼ਰਨ ਪਰੇ ਕੀ ਰਾਖੋ ਸ਼ਰਮਾ, ਮੈਂ ਤੁਹਾਡੀ ਸ਼ਰਨ ਵਿੱਚ ਪਿਆ ਵਾਂ, ਹੁਣ ਤੁਸੀਂ ਕਿਰਪਾ ਕਰੋ ਮੇਰੀ ਸ਼ਰਨ ਵਿੱਚ ਆਏ ਦੀ ਲਾਜ ਰੱਖ ਲਓ। ਇਹਦੇ ਵਿੱਚ ਇੱਕ ਸ਼ਬਦ ਆਇਆ ਤਪ, ਜਪ ਤਪ ਸੰਜਮ।
ਤਪ ਕੀ ਹੁੰਦਾ ਗੁਰੂ ਪਿਆਰਿਓ? ਕਿਉਂਕਿ ਅੱਜ ਦੇ ਸ਼ਬਦ ਦੇ ਆਰੰਭ ਵਿੱਚ ਹੀ ਇਹ ਗੱਲ ਆਈ ਹੈ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਗੁਰੂ ਦੀ ਜਿਹੜੀ ਸੇਵਾ ਹੈ, ਦੁਨੀਆ ਦੇ ਜਿੰਨੇ ਵੀ ਤਪ ਨੇ ਵੱਖੋ ਵੱਖਰੇ ਮੱਤਾਂ ਦੇ ਦੁਆਰਾ ਉਸ ਅਕਾਲ ਪੁਰਖ ਦੀ ਪ੍ਰਾਪਤੀ ਦੇ ਲਈ ਜਿਹੜੇ ਤਪ ਦੱਸੇ ਗਏ ਨੇ, ਉਹਨਾਂ ਸਾਰਿਆਂ ਤਪਾਂ ਤੋਂ ਜਿਹੜੀ ਸਰਬੋਤਮ ਤਪ ਹੈ ਉਹ ਗੁਰੂ ਦੀ ਸੇਵਾ ਹੈ। ਤਪ ਕੀ ਹੈ? ਤਪ ਕਿਸ ਨੂੰ ਕਿਹਾ ਜਾਂਦਾ ਹੈ? ਉਸ ਅਕਾਲ ਪੁਰਖ ਦੀ ਪ੍ਰਾਪਤੀ ਦੇ ਲਈ, ਉਸ ਅਕਾਲ ਪੁਰਖ ਦਾ ਮਿਲਾਪ ਹਾਸਲ ਕਰਨ ਦੇ ਲਈ, ਉਹਦੀਆਂ ਖੁਸ਼ੀਆਂ ਹਾਸਲ ਕਰਨ ਦੇ ਲਈ, ਉਸ ਅਕਾਲ ਪੁਰਖ ਦਾ ਪਿਆਰਾ ਬਣਨ ਦੇ ਲਈ ਵੱਖੋ ਵੱਖਰੇ ਮੱਤਾਂ ਨੇ ਗੁਰੂ ਪਿਆਰਿਓ ਸਰੀਰ ਨੂੰ ਦੁੱਖ ਦੇਣ ਦੀਆਂ ਮਰਿਆਦਾਵਾਂ ਦੱਸੀਆਂ। ਵੱਖੋ ਵੱਖਰੇ ਮੱਤਾਂ ਦਾ ਮੰਨਣਾ ਹੈ ਕਿ ਜੇਕਰ ਸਰੀਰ ਨੂੰ ਜਿੰਨਾ ਦੁਖੀ ਕੀਤਾ ਜਾਏਗਾ, ਇਹਨੂੰ ਟੌਰਚਰ ਕੀਤਾ ਜਾਏਗਾ, ਇਹਨੂੰ ਤੰਗ ਕੀਤਾ ਜਾਏਗਾ, ਮਨੁੱਖ ਓਨਾ ਹੀ ਮਨ ਕਰਕੇ ਗੁਰੂ ਦੇ ਨੇੜੇ ਹੁੰਦਾ ਜਾਏਗਾ। ਇਸੇ ਕਰਕੇ ਜਦੋਂ ਆਪਾਂ ਸਮਾਜ ਵਿੱਚ ਝਾਤ ਮਾਰ ਕੇ ਵੇਖਦੇ ਹਾਂ, ਬਹੁਤ ਧਾਰਮਿਕ ਲਿਬਾਸ ਦੇ ਵਿੱਚ ਤੁਹਾਨੂੰ ਇਦਾਂ ਦੇ ਲੋਕ ਵੀ ਮਿਲਣਗੇ ਗੁਰੂ ਪਿਆਰਿਓ, ਜਿਨ੍ਹਾਂ ਨੇ ਆਪਣੇ ਤਨ ਦੇ ਉੱਤੇ ਬੜੇ ਹੀ ਮੈਲੇ ਤੇ ਭੱਦੇ ਕੱਪੜੇ ਪਹਿਨੇ ਹੋਏ ਨੇ। ਇਸ ਸਮਾਜ ਦੇ ਵਿੱਚ ਬੜੇ ਲੋਕ ਤੁਹਾਨੂੰ ਇਦਾਂ ਦੇ ਮਿਲਣਗੇ ਜਿਹੜੇ ਹਮੇਸ਼ਾ ਨੰਗੇ ਪੈਰੀਂ ਚੱਲਣਾ ਪਸੰਦ ਕਰਦੇ ਨੇ। ਇਸ ਸਮਾਜ ਦੇ ਵਿੱਚ ਤੁਹਾਨੂੰ ਬੜੇ ਇਦਾਂ ਦੇ ਲੋਕ ਮਿਲਣਗੇ ਜਿਨ੍ਹਾਂ ਨੇ ਆਪਣੇ ਕੇਸਾਂ ਦੇ ਵਿੱਚ ਸੁਆਹ ਮਲ-ਮਲ ਕੇ ਕੇਸਾਂ ਨੂੰ ਵਧਾਉਣ ਦਾ ਜਾਂ ਜਟਾਂ ਬਣਾਉਣ ਦਾ ਯਤਨ ਕੀਤਾ, ਉਹ ਇਸ ਤਰ੍ਹਾਂ ਰਹਿਣਾ ਪਸੰਦ ਕਰਦੇ ਨੇ। ਬੜੇ ਲੋਕ ਸਮਾਜ ਦੇ ਵਿੱਚ ਇਦਾਂ ਦੇ ਮਿਲਣਗੇ ਜਿਹੜੇ ਭੁੱਖੇ ਰਹਿ ਕੇ ਆਪਣੇ ਇਸ ਤਨ ਨੂੰ ਤੰਗ ਕਰਦੇ ਨੇ। ਬੜੇ ਲੋਕ ਸਮਾਜ ਦੇ ਵਿੱਚ ਇਦਾਂ ਦੇ ਮਿਲਣਗੇ ਜਿਹੜੇ ਅੱਤ ਦੀ ਗਰਮੀ ਦੇ ਵਿੱਚ ਅੱਗ ਬਾਲ ਕੇ ਉਹਦੇ ਆਲੇ ਪਾਸੇ-ਪਾਸੇ ਬੈਠ ਕੇ ਆਪਣੇ ਸਰੀਰ ਨੂੰ ਹੋਰ ਤਪਸ਼ ਦਿੰਦੇ ਨੇ, ਹੋਰ ਦੁਖੀ ਕਰਦੇ ਨੇ। ਸਮਾਜ ਦੇ ਵਿੱਚ ਇਦਾਂ ਦੇ ਹੋਰ ਬੜੇ ਲੋਕ ਮਿਲਣਗੇ ਜਿਹੜੇ ਪੋਹ ਦੇ ਮਹੀਨੇ ਵਿੱਚ ਠੰਡ ਦੇ ਵਿੱਚ ਜਦੋਂ ਕੱਕਰ ਵਗਦਾ ਪਿਆ, ਉਦੋਂ ਠੰਡੇ ਪਾਣੀ ਦੇ ਨਾਲ ਆਪਣੇ ਤਨ ਨੂੰ ਧੋ ਕੇ ਉਹ ਤਨ ਨੂੰ ਤੰਗ ਕਰਨ ਦਾ ਯਤਨ ਕਰਦੇ ਨੇ। ਭਾਵ ਬੜੀਆਂ ਵਿਧੀਆਂ ਨੇ।
ਬੜੇ ਤਰੀਕੇ ਨੇ ਇਸ ਸਰੀਰ ਨੂੰ ਤੰਗ ਕਰਨ ਦੇ, ਦੁਖੀ ਕਰਨ ਦੇ, ਪਰ ਗੁਰੂ ਸਾਹਿਬਾਨਾਂ ਨੇ, ਵੱਡੇ ਭਾਗ ਨੇ ਗੁਰਮੁਖੋ ਆਪਣੇ ਸਾਰਿਆਂ ਦੇ, ਕਿ ਵੱਖੋ ਵੱਖਰੇ ਮੱਤਾਂ ਦੀ ਦੱਸੀ ਹੋਈ ਇਸ ਮਰਯਾਦਾ ਦੇ ਵਿੱਚ ਨਾ ਫਸ ਕੇ ਅਸੀਂ ਉਸ ਗੁਰੂ ਦੇ ਲੜ ਲੱਗੇ ਆ ਜਿਸ ਗੁਰੂ ਨੇ ਸਾਨੂੰ ਇਹ ਸਾਰੇ ਕਰਮ ਕਾਂਡ ਕਰਨ ਤੋਂ ਵਰਜਿਆ ਤੇ ਇੱਕੋ ਹੀ ਤਪ ਕਰਨ ਦੀ ਸਾਨੂੰ ਆਗਿਆ ਦਿੱਤੀ ਹੈ, ਇਜਾਜ਼ਤ ਦਿੱਤੀ ਹੈ, ਸਾਨੂੰ ਚਾਨਣ ਬਖਸ਼ਿਆ ਕਿ ਇਸ ਤਪ ਨੂੰ ਕੀਤਿਆਂ ਤੁਹਾਡਾ ਮਲਾਪ ਉਸ ਅਕਾਲ ਪੁਰਖ ਨਾਲ ਹੋਏਗਾ, ਤੁਹਾਡੀ ਜ਼ਿੰਦਗੀ ਨੂੰ ਅਸਲੀ ਜਿਹੜਾ ਅੰਦਰ ਦਾ ਸਕੂਨ ਹੈ, ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ, ਉਹ ਪ੍ਰਾਪਤ ਹੋਏਗਾ। ਤੁਹਾਨੂੰ ਇਹ ਅਡੰਬਰ ਕਰਨ ਦੀ ਕੋਈ ਜ਼ਰੂਰਤ ਨਹੀਂ, ਤੁਹਾਨੂੰ ਆਪਣੇ ਸਰੀਰ ਨੂੰ ਤੰਗ ਕਰਨ ਦੀ, ਟੌਰਚਰ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਆਸਾ ਕੀ ਵਾਰ ਦੇ ਵਿੱਚ ਜਦੋਂ ਅੱਜ ਜਿਹੜੇ ਵੀਰ ਭੈਣਾਂ ਆਸਾ ਕੀ ਵਾਰ ਦਾ ਜਾਪ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਆਸਾ ਕੀ ਵਾਰ ਦਾ ਜਾਪ ਕਰਦੇ ਆ, ਸਮਝਦੇ ਆ, ਵਿਚਾਰਦੇ ਆ, ਉਹਨਾਂ ਨੂੰ ਯਾਦ ਹੋਏਗਾ ਕਿ ਆਸਾ ਕੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਨੇ ਬੜਾ ਕਮਾਲ ਦੀ ਗੱਲ ਕਹੀ। ਕਹਿੰਦੇ ਪਿਆਰਿਓ, ਬਹੁ ਭੇਖ ਕੀਆ ਦੇਹੀ ਦੁਖ ਦੀਆ। ਇੱਕ ਵਾਰੀ ਸਾਰੇ ਕਿਰਪਾ ਕਰੋ, ਬਹੁ ਭੇਖ ਕੀਆ ਦੇਹੀ ਦੁਖ ਦੀਆ। ਧਰਮ ਦੇ ਨਾਮ ਤੇ ਨਾ ਲੋਕਾਂ ਨੇ ਗੁਰੂ ਪਿਆਰਿਓ ਬੜੇ ਵੱਖੋ ਵੱਖਰੇ ਤਰ੍ਹਾਂ ਦੇ ਭੇਖ ਬਣਾਏ। ਉਦਾਹਰਨ ਦੇ ਤੌਰ ਤੇ ਮੈਂ ਇੱਕੋ ਹੀ ਉਦਾਹਰਨ ਦੇ ਕੇ ਅੱਗੇ ਚੱਲਾਂ। ਤੁਸੀਂ ਸਮਾਜ ਵਿੱਚ ਜਦੋਂ ਝਾਤ ਮਾਰੋਗੇ ਨਾ, ਤੁਹਾਨੂੰ ਇਦਾਂ ਦੇ ਲੋਕ ਸ਼ਹਿਰਾਂ ਵਿੱਚ ਆਮ ਮਿਲ ਜਾਣਗੇ ਜਿਨ੍ਹਾਂ ਨੇ ਆਪਣੇ ਕੇਸਾਂ ਨੂੰ ਸਵਾਰਨ ਦੀ ਬਜਾਏ ਉਹਨਾਂ ਤੇ ਸਵਾਹ ਮਲ-ਮਲ ਕੇ ਨਾ ਉਹਨਾਂ ਦੀਆਂ ਜਟਾਂ ਬਣਾਈਆਂ ਹੋਈਆਂ, ਬਿਲਕੁਲ ਇਦਾਂ ਬਹੁਤ ਲੰਬੇ ਲੰਬੇ ਉਹਨਾਂ ਨੇ ਆਪਣੇ ਕੇਸ ਕੀਤੇ ਹੋਏ ਆ, ਵਧਾਏ ਹੋਏ ਆ। ਉਹਨਾਂ ਦਾ ਮੰਨਣਾ ਹੈ ਕਿ ਕੇਸਾਂ ਦੇ ਵਿੱਚ ਸਵਾਹ ਮਲ ਕੇ, ਕੇਸਾਂ ਨੂੰ ਵਧਾ ਕੇ ਉਸ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਕਬੀਰ ਸਾਹਿਬ ਦਾ ਇੱਕ ਸ਼ਬਦ ਚੇਤੇ ਕਰਿਓ, ਦੁਨੀਆ ਵਿੱਚ ਇਦਾਂ ਦੇ ਲੋਕ ਵੀ ਹੈਗੇ ਐ। ਹੁਣ ਇੱਕ ਧਿਰ ਕਹਿੰਦੀ ਵੀ ਕੇਸਾਂ ਨੂੰ ਸਵਾਹ ਮਲ ਕੇ, ਜਟਾਂ ਬਣਾ ਕੇ, ਲੰਬੇ ਬਣਾ ਕੇ ਰੱਬ ਦੀ ਪ੍ਰਾਪਤੀ ਹੁੰਦੀ ਹੈ। ਇੱਕ ਧਿਰ ਸਮਾਜ ਵਿੱਚ ਇਦਾਂ ਦੀ ਵੀ ਹੈਗੀ ਐ ਜਿਹੜੀ ਬਿਲਕੁਲ ਜੜਾਂ ਦੇ ਵਿੱਚੋਂ ਹੀ ਕੇਸਾਂ ਨੂੰ ਪੁੱਟ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਉਹ ਕਹਿੰਦੇ ਇਦਾਂ ਕਰਨ ਦੇ ਨਾਲ ਰੱਬ ਦੀ ਪ੍ਰਾਪਤੀ ਹੁੰਦੀ ਹੈ। ਤੇ ਕਬੀਰ ਸਾਹਿਬ ਨੇ ਨਾ ਦੋਨਾਂ ਨੂੰ ਸਮਝਾਇਆ, ਇਸ ਕਰਮ ਕਾਂਡ ਵਿੱਚੋਂ ਬਾਹਰ ਕੱਢਣ ਵਾਸਤੇ ਭਗਤ ਕਬੀਰ ਸਾਹਿਬ ਨੇ ਸਮਝਾਇਆ, ਕਹਿਣ ਲੱਗੇ ਕਬੀਰ ਪ੍ਰੀਤ ਏਕ ਸਿਉ ਕੀਏ। ਸਾਰੇ ਕਿਰਪਾ ਕਰੋ, ਕਬੀਰ ਪ੍ਰੀਤ ਏਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵਾਂ ਭਾਵੇਂ ਸਵਾਹ ਮਲ ਮਲ ਕੇ ਆਪਣੇ ਕੇਸਾਂ ਨੂੰ ਜਿੰਨਾ ਮਰਜ਼ੀ ਲੰਬਾ ਕਰ ਲੈ। ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰੜ ਮੁੰਡਾਏ, ਭਾਵਾਂ ਮੋਚਨੇ ਨਾਲ ਖਿੱਚ ਖਿੱਚ ਕੇ ਘਰੜ ਮੁੰਡਾਏ, ਵੀ ਜੜਾਂ ਤੋਂ ਬਿਲਕੁਲ ਤੂੰ ਆਪਣੇ ਆਪ ਨੂੰ ਗੰਜਾ ਕਰ ਲੈ। ਨਾ ਤੇ ਸਵਾਹ ਲਾ ਕੇ ਇਹਨਾਂ ਨੂੰ ਜਟਾਂ ਬਣਾ ਕੇ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੈ, ਨਾ ਇਹਨਾਂ ਕੇਸਾਂ ਨੂੰ ਜੜਾਂ ਵਿੱਚੋਂ ਖਿੱਚ ਕੇ ਗੰਜਾ ਰੱਖਣ ਦੇ ਨਾਲ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੈ। ਪ੍ਰਾਪਤੀ ਕਦੋਂ ਹੁੰਦੀ ਹੈ? ਕਬੀਰ ਪ੍ਰੀਤ ਏਕ ਸਿਉ ਕੀਏ, ਜਦੋਂ ਇੱਕ ਦੇ ਨਾਲ ਪ੍ਰੀਤ ਪਾਏਗਾ। ਭਾਵ ਇਦਾਂ ਲੋਕ ਬਹੁਤ ਆਪਣੇ ਆਪ ਨੂੰ ਦੁਖੀ ਕਰਦੇ ਤੇ ਆਸਾ ਕੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਨੇ ਬੜਾ ਕਮਾਲ ਦਾ ਗਿਆਨ ਬਖਸ਼ਿਆ। ਕਹਿੰਦੇ ਬਹੁ ਭੇਖ ਕੀਆ, ਲੋਕਾਂ ਨੇ ਭੇਖ ਧਾਰਨ ਕੀਤੇ ਇਦਾਂ ਦੇ ਜਿਵੇਂ ਆਪਾਂ ਵਿਚਾਰ ਕੇ ਹਟੇ ਆ। ਇਹਦੇ ਨਾਲ ਹੁੰਦਾ ਕੀ ਹੈ? ਦੇਹੀ ਦੁੱਖ ਦੀਆ। ਇਹਦੀ ਪ੍ਰਾਪਤੀ ਕੇਵਲ ਇੰਨੀ ਕੀ ਹੈ ਕਿ ਬੰਦਾ ਆਪਣੀ ਦੇਹ ਨੂੰ ਦੁਖੀ ਕਰਦਾ, ਪ੍ਰਾਪਤ ਕੁਝ ਨਹੀਂ ਹੁੰਦਾ। ਭਾਵ ਦੇਹ ਦੁਖੀ ਕਰਦਾ, ਆਪਣਾ ਤਨ ਹੀ ਦੁਖੀ ਕਰਦਾ। ਅੱਗੇ ਪਾਤਸ਼ਾਹ ਕਹਿੰਦੇ ਸ਼ਹੁ ਜੀਆ ਆਪਣਾ ਕੀਆ। ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਜਿਹੜੇ ਲੋਕ ਇਦਾਂ ਆਪਣੇ ਤਨ ਨੂੰ ਤੰਗ ਕਰਦੇ ਆ, ਅਸਲ ਵਿੱਚ ਉਹ ਆਪਣੀ ਕੀਤੀ ਦਾ ਫਲ ਭੁਗਤਦੇ ਆ। ਸ਼ਹੁਵੇ ਜੀਆ, ਹੇ ਜੀ, ਹੇ ਮਨੁੱਖ, ਤੂੰ ਆਪਣੀ ਕੀਤੀ ਹੋਈ ਦਾ ਫਲ ਭੁਗਤ ਰਿਹਾ। ਤੈਨੂੰ ਕਿਸੇ ਨੇ ਨਹੀਂ ਇਹ ਗੱਲ ਕਹੀ, ਕੋਈ ਅਕਾਲ ਪੁਰਖ ਦਾ ਇਹ ਗਿਆਨ ਨਹੀਂ, ਕੋਈ ਧੁਰ ਕੀ ਬਾਣੀ ਦਾ ਇਹ ਗਿਆਨ ਨਹੀਂ ਕਿ ਤੂੰ ਆਪਣੇ ਸਰੀਰ ਨੂੰ ਤੰਗ ਕਰੇ ਤੇ ਫੇਰ ਤੈਨੂੰ ਰੱਬ ਦੀ ਪ੍ਰਾਪਤੀ ਹੋਏਗੀ। ਬੜੇ ਸਮਾਜ ਵਿੱਚ ਲੋਕ ਐ ਸੰਗਲ ਗਰਮ ਕਰ ਕਰਕੇ ਆਪਣੇ ਤਨ ਤੇ ਮਾਰਦੇ ਐ, ਕੋਲੇ ਗਰਮ ਕਰ ਲੈਂਦੇ ਆ। ਜਦੋਂ ਕੋਲੇ ਜਮਾ ਐ ਲਾਲ ਹੋ ਜਾਂਦੇ ਆ ਤੇ ਕੋਲਿਆਂ ਦੇ ਉੱਤੇ ਤੁਰ ਕੇ ਉਹ ਆਪਣੇ ਪੈਰਾਂ ਨੂੰ, ਪੈਰਾਂ ਦੇ ਵਿੱਚ ਛਾਲੇ ਪੈਦਾ ਕਰ ਲੈਂਦੇ ਆ। ਭਾਵ ਇਹ ਸਰੀਰ ਨੂੰ ਦੁੱਖ ਦੇਣ ਦੇ ਨਾਲ ਉਸ ਮਾਲਕ ਦੀ ਪ੍ਰਾਪਤੀ ਦਾ ਕੋਈ ਸੰਬੰਧ ਨਹੀਂ ਹੈ। ਗੁਰੂ ਪਿਆਰਿਓ, ਪੜ੍ਹਿਓ ਗੁਰੂ ਸਾਹਿਬ ਦੀ ਬਾਣੀ। ਬਹੁ ਭੇਖ ਕੀਆ ਦੇਹੀ ਦੁਖ ਦੀਆ, ਸ਼ਹੁਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ। ਪੜੋ ਸਾਰੇ ਇੱਕ ਵਾਰੀ, ਅੰਨ ਨਾ ਖਾਇਆ ਸਾਦ ਗਵਾਇਆ। ਜੇ ਰੱਬ ਦੀ ਪ੍ਰਾਪਤੀ ਦੇ ਲਈ ਧਿਆਨ ਕਰੋ, ਜੇਕਰ ਰੱਬ ਦੀ ਪ੍ਰਾਪਤੀ ਦੇ ਲਈ ਤੂੰ ਅੰਨ ਦਾ ਤਿਆਗ ਕਰ ਦਿੰਦਾ, ਪ੍ਰਸ਼ਾਦੇ ਪਾਣੀ ਦਾ ਤਿਆਗ ਕਰ ਦਿੰਦਾ। ਆਪਾਂ ਆਮ ਹੀ ਸੁਣਦੇ ਹਾਂ ਗੁਰੂ ਪਿਆਰਿਓ ਕਿ ਫਲਾਨੇ ਮਹਾਂਪੁਰਖਾਂ ਨੇ ਤਾਂ ਮਹੀਨਾ ਮਹੀਨਾ ਪ੍ਰਸ਼ਾਦਾ ਹੀ ਨਹੀਂ ਛਕਿਆ। ਹੁਣ ਆਪਾਂ ਕਿਸੇ ਮਨੁੱਖ ਬਾਰੇ ਨਹੀਂ ਬੋਲਦੇ, ਆਪਾਂ ਕੇਵਲ ਗੁਰੂ ਨਾਨਕ ਸਾਹਿਬ ਦੀ ਬਾਣੀ ਸੰਗਤਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਪੁੱਤ ਅੰਨ ਨਾ ਖਾਇਆ ਸਾਦ ਗਵਾਇਆ। ਉਸ ਮਨੁੱਖ ਨੇ ਆਪਣਾ ਸਵਾਦ ਹੀ ਖਰਾਬ ਕੀਤਾ, ਪ੍ਰਾਪਤੀ ਪ੍ਰੂਪਤੀ ਕੁਝ ਵੀ ਨਹੀਂ ਹੁੰਦੀ।
ਭਾਵ ਅੰਨ ਛੱਡਣ ਦੇ ਨਾਲ ਰੱਬ ਦੀ ਪ੍ਰਾਪਤੀ ਦਾ ਕੋਈ ਸੰਬੰਧ ਨਹੀਂ ਹੈ। ਅੰਨ ਨਾ ਖਾਇਆ ਸਾਦ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਪਾਇਆ। ਇੱਕ ਅਕਾਲ ਪੁਰਖ ਦੇ ਸਿਧਾਂਤ ਨੂੰ ਛੱਡ ਕੇ ਦੂਜੀ ਮਰਯਾਦਾ ਨੂੰ ਅਪਣਾਉਣ ਦੇ ਨਾਲ ਦੁੱਖ ਦੀ ਪ੍ਰਾਪਤੀ ਹੋਏਗੀ, ਸੁੱਖ ਨਹੀਂ ਤੇਰੀ ਜ਼ਿੰਦਗੀ 'ਚ ਕਦੇ ਆ ਸਕਦਾ। ਇਹ ਗੁਰੂ ਨਾਨਕ ਸਾਹਿਬ ਦੇ ਬਚਨ ਹੈ। ਤੇ ਅੱਗੇ ਕਹਿਣ ਲੱਗੇ, ਬਸਤਰ ਨਾ ਪਹਿਰੈ, ਕਰੋ ਸਾਰੇ ਕਿਰਪਾ, ਬਸਤਰ ਨਾ ਅਹਨਿਸ ਕਹਿਰੈ, ਬਸਤਰ ਨਾ ਪਹਿਰੈ। ਜਿਹੜਾ ਮਨੁੱਖ ਇਹ ਕਹਿੰਦਾ ਹੈ ਵੀ ਤਨ ਦੇ ਉੱਤੇ ਕੱਪੜੇ ਨਾ ਪਾਉਣ ਦੇ ਨਾਲ ਉਸ ਰੱਬ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਅਹਨਿਸ ਕਹਿਰੈ, ਦਿਨ ਰਾਤ ਉਹ ਕਹਿਰ ਕਰਦਾ ਹੈ ਆਪਣੇ ਤਨ ਦੇ ਉੱਤੇ, ਦੁੱਖ ਸਹਾਰਦਾ ਹੈ। ਭਾਵ ਕੱਪੜਾ ਇਹਦੇ ਤਨ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ, ਠੰਡ ਗਰਮੀ ਸਰਦੀ ਤੋਂ ਬਚਾਉਣ ਦੇ ਲਈ ਇਹਨੂੰ ਦਿੱਤਾ ਗਿਆ ਉਸ ਮਾਲਕ ਵੱਲੋਂ। ਜੀਉ ਪਾਏ ਤਨ ਸਾਜਿਆ, ਦਿੱਤਾ, ਬੋਲੋ ਸਾਰੇ ਦਿੱਤਾ, ਤੇ ਪਹਿਨਣ ਵਾਸਤੇ ਦਿੱਤਾ ਕਿਹਨੇ? ਉਸ ਰੱਬ ਨੇ। ਤੇ ਇਹ ਕਹਿੰਦਾ ਵੀ ਤਨ ਤੇ ਕੱਪੜਾ ਨਾ ਪਾ ਕੇ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੈ। ਗੁਰਬਾਣੀ ਕਹਿੰਦੀ ਜਿਹੜਾ ਤੇਰੇ ਤਨ ਤੇ ਕੱਪੜਾ ਹੈ, ਇਹ ਪਹਿਨਣ ਵਾਸਤੇ ਉਸ ਮਾਲਕ ਨੇ ਦਿੱਤਾ ਹੈ। ਤੇ ਦੁਨੀਆ ਦੇ ਵੱਖੋ ਵੱਖਰੇ ਮਤ ਕੀ ਕਹਿੰਦੇ ਵੀ ਤਨ ਤੇ ਕੱਪੜਾ ਨਾ ਪਾਈ ਫੇਰ ਰੱਬ ਦੀ ਪ੍ਰਾਪਤੀ ਹੋਏਗੀ। ਆਹੀ ਕਾਰਨ ਸੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਸਿੱਖੀ ਦੇ ਵਿੱਚ ਪ੍ਰਵਾਨ ਨਹੀਂ ਹੋਏ, ਕਿਉਂਕਿ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਨੂੰ ਮੰਨਣ ਤੋਂ ਇਨਕਾਰ ਕਰਤਾ ਸੀ। ਉਹ ਵੀ ਤਨ ਤੇ ਕੱਪੜਾ ਨਹੀਂ ਪਾਉਂਦੇ ਸੀ। ਖੈਰ ਕਹਿਣ ਲੱਗੇ, ਬਸਤਰ ਨਾ ਪਹਿਰੈ ਅਹਨਿਸ ਕਹਿਰੈ ਮੋਨ ਵਿਗੁੱਤਾ। ਪਿਆਰਿਓ, ਆ ਸਾਡੇ ਸਮਾਜ ਵਿੱਚ ਅੱਜ ਵੀ ਬੜੇ ਵੱਡੇ ਪੱਧਰ ਤੇ ਚੱਲ ਰਿਹਾ। ਉਹ ਕਹਿੰਦੇ ਵੀ ਮੋਨ ਵਿਗੁੱਤਾ, ਮੋਨ ਧਾਰ ਕੇ ਬਹਿ ਜਾਓ, ਜ਼ਬਾਨ ਤੋਂ ਬੋਲਣਾ ਬੰਦ ਕਰ ਦਿਓ, ਲੋੜ ਨਹੀਂ ਹੈ ਕਹਿੰਦੇ ਬੋਲਣ ਦੀ। ਤੇ ਪਾਤਸ਼ਾਹ ਕਹਿੰਦੇ ਜ਼ਬਾਨ ਤੇ ਬੰਦ ਕਰ ਲਵੇਂਗਾ, ਜਿਹੜਾ ਤੇਰਾ ਅੰਦਰਲਾ ਮਨ ਹੈ ਇਹਨੂੰ ਕਿਵੇਂ ਚੁੱਪ ਕਰਾਏਗਾ? ਮੋਨ ਵਿਗੁੱਤਾ ਕਿਉ ਜਾਗੈ ਗੁਰ ਬਿਨ ਸੁੱਤਾ। ਗੁਰੂ ਤੋਂ ਬਿਨਾ ਇਸ ਗਫਲਤ ਦੀ ਨੀਂਦ ਵਿੱਚ ਸੁੱਤਿਆ ਹੋਇਆ ਬੰਦਿਆ ਤੂੰ ਜਾਗੇਗਾ ਕਿਵੇਂ? ਤੇਰੇ ਤੈਨੂੰ ਜਗਾਉਣ ਵਾਸਤੇ ਚੌਦਾਂ ਸੌ ਤੀਹ ਅੰਗਾਂ ਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਖਜ਼ਾਨਾ ਦਿੱਤਾ ਹੈ, ਤੇ ਤੂੰ ਅਜੇ ਵੀ ਗਫਲਤ ਦੀ ਨੀਂਦ ਵਿੱਚੋਂ ਜਾਗਣ ਨੂੰ ਤਿਆਰ ਨਹੀਂ ਹੋਇਆ। ਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਗੁਰੂ ਸਾਹਿਬ ਨੇ ਸਪਸ਼ਟ ਕਰ ਦਿੱਤਾ ਸੀ, ਜਿਹੜੀ ਪੰਕਤੀ ਆਪਾਂ ਪੜ੍ਹੀ ਹੈ ਨਾ, ਮੋਨ ਵਿਗੁੱਤਾ ਕਿਉ ਜਾਗੈ ਗੁਰ ਬਿਨ ਸੂਤਾ। ਸਹਿਜ ਆਪਾਂ ਪੜ੍ਹਦੇ ਹਾਂ ਨਾ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ, ਜਿੰਨਾ ਮਰਜ਼ੀ ਚੁੱਪ ਹੋ ਕੇ ਬੈਠਾ ਰਹੇ, ਇਹਦੇ ਨਾਲ ਉਸ ਮਾਲਕ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜੇ ਤੂੰ ਸੋਚੇ ਵੀ ਮੈਂ ਸਮਾਜ ਦੇ ਲੋਕਾਂ ਨਾਲ ਬੋਲਣਾ ਬੰਦ ਕਰ ਦਿਆਂ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਾ ਬੰਦ ਕਰ ਦਿਆਂ, ਸ਼ਾਇਦ ਰੱਬ ਦੀ ਪ੍ਰਾਪਤੀ ਹੋਵੇਗੀ। ਗੁਰੂ ਨਾਨਕ ਸਾਹਿਬ ਕਹਿੰਦੇ ਬਿਲਕੁਲ ਵੀ ਨਹੀਂ, ਇਦਾਂ ਨਹੀਂ ਹੋ ਸਕਦਾ। ਅੱਗੇ ਪਾਤਸ਼ਾਹ ਕਹਿਣ ਲੱਗੇ, ਮੋਨ ਵਿਗੁਤਾ ਕਿਉ ਜਾਗੈ ਗੁਰ ਬਿਨ ਸੂਤਾ, ਪੱਗ ਉਪੇ ਤਾਣਾ। ਆ ਪੱਲੇ ਬੰਨ ਲਿਓ ਗੁਰੂ ਕੇ ਪਿਆਰਿਓ। ਪੱਗ ਮੈਨੇ ਹੁੰਦਾ ਪੈਰ, ਚਰਨ, ਉਪੇ ਤਾਣਾ। ਜਿਹੜੇ ਲੋਕ ਨੰਗੇ ਪੈਰੀਂ ਤੁਰਨ ਨੂੰ ਆਪਣੇ ਆਪ ਨੂੰ ਧਰਮੀ ਸਮਝਦੇ ਆ, ਜਿਹੜੇ ਕਹਿੰਦੇ ਆ ਨਾ ਨੰਗੇ ਪੈਰੀਂ ਤੁਰਨ ਦੇ ਨਾਲ ਰੱਬ ਦੀ ਪ੍ਰਾਪਤੀ ਹੁੰਦੀ ਹੈ, ਉਹਦੀਆਂ ਖੁਸ਼ੀਆਂ ਮਿਲਦੀਆਂ, ਅੰਦਰ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ। ਗੁਰੂ ਨਾਨਕ ਸਾਹਿਬ ਦਾ ਇਹਦੇ ਬਾਰੇ ਕੀ ਵਿਚਾਰ ਹੈ, ਉਹ ਧਿਆਨ ਨਾਲ ਸੁਣਿਓ। ਪੱਗ ਉਪੇ ਤਾਣਾ ਆਪਣਾ ਕੀਆ ਕਮਾਣਾ। ਜੇ ਨੰਗੇ ਪੈਰੀਂ ਚੱਲ ਕੇ ਤੇਰੇ ਪੈਰਾਂ 'ਚ ਛਾਲੇ ਹੁੰਦੇ ਐ, ਇਹਦੇ ਵਿੱਚ ਰੱਬ ਦਾ ਕੋਈ ਕਸੂਰ ਨਹੀਂ, ਤੂੰ ਆਪਣੀ ਕੀਤੀ ਭੁਗਤ ਰਿਹਾ ਹੈ। ਬੋਲੋ ਸਤਨਾਮ। ਇਹ ਹੈ ਗੁਰਬਾਣੀ ਦਾ ਉਪਦੇਸ਼ ਕਿੰਨਾ ਪਿਆਰਾ ਹੈ, ਕਿਵੇਂ ਸਾਨੂੰ ਵਹਿਮਾਂ ਚੋਂ ਭਰਮਾਂ ਚੋਂ ਬਾਹਰ ਕੱਢਿਆ। ਪਾਤਸ਼ਾਹ ਕਹਿੰਦੇ ਐਵੇਂ ਨਾ ਔਖਾ ਹੋਈ ਜਾਈਂ, ਪੋਹ ਦੇ ਦਿਨ ਹੋਣ, ਕੱਕਰ ਵਗਦਾ ਹੋਵੇ ਤੇ ਤੂੰ ਨੰਗੇ ਪੈਰੀਂ ਤੁਰ ਤੁਰ ਕੇ ਪੈਰਾਂ ਵਿੱਚ ਛਾਲੇ ਕਰ ਲਵੇਂ। ਜੇਠ ਹਾੜ ਦਾ ਮਹੀਨਾ ਹੋਵੇ ਤੇ ਤੂੰ ਕਵੇਂ ਵੀ ਮੈਂ ਤਾਂ ਗੁਰਦੁਆਰਾ ਸਾਹਿਬ ਨੰਗੇ ਪੈਰੀਂ ਚੱਲ ਕੇ ਜਾਊਂਗਾ, ਨੰਗੇ ਪੈਰੀਂ ਚੱਲ ਕੇ ਜਾਣ ਨਾਲ ਰੱਬ ਦੀ ਵੱਧ ਪ੍ਰਾਪਤੀ ਹੁੰਦੀ ਹੈ। ਤੇਰੇ ਮਨ ਦਾ ਭੁਲੇਖਾ ਹੈ। ਆਸਾ ਕੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਨੇ ਸਪਸ਼ਟ ਕੀਤਾ ਹੈ, ਪੱਗ ਉੱਪੇ ਤਾਣਾ ਆਪਣਾ ਕੀਆ ਕਮਾਣਾ। ਇਹ ਤੇਰਾ ਕੀਤਾ ਹੋਇਆ ਕਰਮ ਹੈ, ਗੁਰੂ ਦਾ ਦੱਸਿਆ ਹੋਇਆ ਸਿਧਾਂਤ ਨਹੀਂ ਹੈ ਪਿਆਰੇ ਇਹ ਵੀ ਨੰਗੇ ਪੈਰੀ ਚੱਲ ਕੇ ਜਾਣ ਨਾਲ ਕੋਈ ਵੱਖਰੀਆਂ ਉਸ ਮਾਲਕ ਦੀਆਂ ਖੁਸ਼ੀਆਂ ਮਿਲਣਗੀਆਂ। ਤੇ ਅੱਗੇ ਪਾਤਸ਼ਾਹ ਕਹਿੰਦੇ, ਅਲ ਮਲ ਖਾਈ ਸਿਰ ਛਾਈ ਪਾਈ। ਪੜੋ ਸਾਰੇ, ਅਲ ਮਲ ਖਾਈ ਸਿਰ ਛਾਈ। ਕਹਿੰਦੇ ਅਲ ਮਲ ਖਾਈ, ਗੰਦਗੀ ਖਾਣੀ। ਅੱਜ ਜਦੋਂ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ, ਮੋਬਾਈਲ ਚਲਾਉਂਦੇ ਹੋ, ਬਹੁਤ ਲੋਕ ਤੁਹਾਨੂੰ ਜਾਨਵਰਾਂ ਦਾ ਜਿਹੜਾ ਗੋਬਰ ਹੈ ਉਹ ਖਾਣ ਦੀ ਨਸੀਹਤ ਦਿੰਦੇ ਆ। ਆਪਾਂ ਪੜ੍ਹਦੇ ਆ, ਨੈਟ ਤੇ ਵੇਖਦੇ ਪਏ ਆ। ਗੁਰੂ ਪਿਆਰਿਓ, ਸ਼ੁਕਰਾਨਾ ਕਰਿਆ ਕਰੋ ਗੁਰੂ ਨਾਨਕ ਸਾਹਿਬ ਮਹਾਰਾਜ ਦਾ। ਜਦੋਂ ਆਉਂਦੇ ਹੋ ਨਾ, ਸ਼ੁਕਰਾਨਾ ਕਰਿਆ ਕਰੋ, ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰਗੁਜ਼ਾਰ ਹੈ ਕਿ ਮੈਨੂੰ ਪਹਿਲਾਂ ਤਾਂ ਤੂੰ ਮਨੁੱਖਾ ਦੇਹੀ ਦੀ ਦਾਤ ਬਖਸ਼ੀ ਆ, ਦੂਜੇ ਨੰਬਰ ਤੇ ਮੈਨੂੰ ਦੇਹ ਦੀ ਅਰੋਗਤਾ ਬਖਸ਼ੀ ਆ ਕਿ ਮੈਂ ਚੱਲ ਕੇ ਤੇਰੇ ਦਰ ਤੇ ਆ ਜਾਂਦਾ। ਤੇ ਪਾਤਸ਼ਾਹ ਸਭ ਤੋਂ ਵੱਡਾ ਸ਼ੁਕਰਾਨਾ ਉਹ ਹੈ ਕਿ ਤੇਰੇ ਵਰਗਾ ਗੁਰੂ ਮੈਨੂੰ ਪ੍ਰਾਪਤ ਹੋਇਆ ਹੈ। ਹੋ ਸਕਦਾ ਸੀ ਪਾਤਸ਼ਾਹ ਅੱਜ ਮੇਰੀ ਗਿਣਤੀ ਵੀ ਉਹਨਾਂ ਦੇ ਵਿੱਚ ਆ ਜਾਂਦੀ ਜਿਹੜੇ ਜਾਨਵਰਾਂ ਦਾ ਗੋਬਰ ਖਾਈ ਜਾਂਦੇ ਐ। ਬੋਲੋ ਸਤਨਾਮ। ਸ਼ੁਕਰਾਨਾ ਹੈ ਪਾਤਸ਼ਾਹ, ਤੇਰਾ ਸ਼ੁਕਰ ਹੈ ਕਿ ਮੈਂ ਉਹਨਾਂ ਵਿੱਚ ਨਹੀਂ ਜਾ ਕੇ ਡਿੱਗਿਆ, ਤੂੰ ਤੇਰੇ ਵਰਗਾ ਗੁਰੂ ਮੈਨੂੰ ਮਿਲਿਆ ਤੇ ਮੈਂ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਬਾਹਰ ਨਿਕਲਿਆ ਆ, ਬਚ ਗਿਆ। ਪਾਤਸ਼ਾਹ ਕਹਿਣ ਲੱਗੇ, ਅਲ ਮਲ ਖਾਈ ਸਿਰ ਛਾਈ ਪਾਈ। ਸਿਰ ਵਿੱਚ ਸਵਾਹ ਪਾ ਲੈਂਦੇ ਆ, ਗੰਦਗੀ ਪਾ ਲੈਂਦੇ ਆ। ਭਾਵ ਇਹਨਾਂ ਬਾਰੇ ਪਤਾ ਕੀ ਲਿਖਿਆ? ਮੂਰਖ ਅੰਧੇ।
ਪਤ ਗਵਾਈ। ਪੜੋ ਸਾਰੇ, ਮੂਰਖ ਅੰਧੇ। ਮੂਰਖ ਹੈ ਗੁਰੂ ਸਾਹਿਬ ਕਹਿੰਦੇ ਇਹ ਗੰਦਗੀ ਖਾਣ ਵਾਲੇ ਰੱਬ ਦੇ ਭਗਤ ਨਹੀਂ ਆ, ਇਹ ਗੰਦਗੀ ਖਾਣ ਵਾਲੇ ਗੁਰੂ ਸਾਹਿਬ ਕਹਿੰਦੇ ਭਾਈ ਮੂਰਖ ਹੈ, ਅੰਨੇ ਹੈ। ਮੂਰਖ ਅੰਧੇ ਪੱਤ ਗਵਾਈ, ਕਹਿੰਦੇ ਗੰਦਗੀ ਖਾ ਕੇ ਸਿਰ ਵਿੱਚ ਸੁਆਹ ਮਲ ਕੇ ਇਹਨਾਂ ਨੇ ਆਪਣੀ ਇੱਜ਼ਤ ਗਵਾ ਲਈ ਹੈ। ਬੋਲੋ ਸਤਨਾਮ। ਬਸ ਸ਼ੁਕਰ ਕਰੋ ਵੀ ਅਸੀਂ ਬਚ ਗਏ ਇਹਦੇ ਤੋਂ, ਆਪਣਾ ਬਚਾਅ ਹੋ ਗਿਆ। ਮੂਰਖ ਅੰਧੇ ਪੱਤ ਗਵਾਈ, ਅੱਗੇ ਕਹਿੰਦੇ ਵਿਣ ਨਾਵੈ ਕਿਛ ਥਾਇ ਨਾ ਪਾਈ। ਓਏ ਦੁਨੀਆ ਦੇ ਲੋਕੋ ਯਾਦ ਰੱਖਿਓ, ਉਸ ਮਾਲਕ ਦੀ ਯਾਦ ਤੋਂ ਬਿਨਾ ਕਿਛ ਥਾਇ ਨਾ ਪਾਈ, ਭਾਵ ਉਹਦੇ ਚਰਨਾਂ ਵਿੱਚ ਕਦੇ ਸਥਾਨ ਹਾਸਲ ਨਹੀਂ ਹੋ ਸਕਦਾ, ਉਸ ਮਾਲਕ ਦੀਆਂ ਖੁਸ਼ੀਆਂ ਨਹੀਂ ਪ੍ਰਾਪਤ ਹੋ ਸਕਦੀਆਂ। ਮੂਰਖ ਅੰਧੈ ਪੱਤ ਗਵਾਈ, ਵਿਣ ਨਾਵੈ ਕਿਛ ਥਾਇ ਨਾ ਪਾਈ, ਰਹੈ ਬਿਬਾਣੀ ਮੜੀ ਮਸਾਣੀ। ਇੱਕ ਵਾਰੀ ਸਾਰੇ ਕਿਰਪਾ ਕਰਿਓ, ਰਹੈ ਬਿਬਾਣੀ ਮੜੀ ਮਸਾਣੀ, ਤੇ ਕਹਿਣ ਲੱਗੇ ਅੰਧ ਨਾ ਜਾਣੈ ਫਿਰ ਪਛਤਾਣੀ। ਹਾਂ, ਧਿਆਨ ਕਰਕੇ ਸੁਣਿਓ। ਕਹਿੰਦੇ ਰਹੈ ਬਿਬਾਣੀ, ਬਹੁਤ ਲੋਕ ਨਾ ਘਰ ਬਾਰ ਛੱਡ ਕੇ ਜੰਗਲਾਂ ਦੇ ਵਿੱਚ ਜਾ ਕੇ ਰਹਿਣ ਲੱਗ ਪੈਂਦੇ ਆ। ਰਹੈ ਬਿਬਾਣੀ ਮੜੀ ਮਸਾਣੀ। ਮੜੀ ਕਿਹਨੂੰ ਕਿਹਾ ਜਾਂਦਾ ਆਪਣਾ? ਮੜੀ ਕਿਹਾ ਜਾਂਦਾ। ਮਸਾਨ ਕਿਹਨੂੰ ਕਿਹਾ ਜਾਂਦਾ ਪਹਿਲਾਂ ਇਹ ਦੱਸੋ। ਮਸਾਨ ਕਿਹਾ ਜਾਂਦਾ ਸ਼ਮਸ਼ਾਨ ਘਾਟ ਨੂੰ, ਜਿੱਥੇ ਸੰਸਕਾਰ ਕੀਤਾ ਜਾਂਦਾ ਹੈ, ਤੇ ਮੜੀ ਜਿੱਥੇ ਮਰੇ ਹੋਏ ਦੀ ਯਾਦ ਬਣਦੀ ਹੈ। ਧਿਆਨ ਕਰਕੇ ਸੁਣੋ, ਰਹੈ ਬਿਬਾਣੀ ਮੜੀ ਮਸਾਣੀ। ਕਹਿੰਦੇ ਜਿਹੜੇ ਲੋਕ ਆਪਣਾ ਘਰ-ਬਾਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਜੰਗਲਾਂ ਵਿੱਚ ਜਾ ਕੇ ਰਹਿਣ ਲੱਗ ਪੈਂਦੇ ਐ, ਮਟੀਆਂ ਤੇ ਮੜੀਆਂ ਤੇ ਜਾ ਕੇ ਰਹਿਣ ਲੱਗ ਪੈਂਦੇ ਐ, ਸ਼ਮਸ਼ਾਨ ਘਾਟ ਭਾਵ ਜਿੱਥੇ ਸੰਸਕਾਰ ਕੀਤੇ ਜਾਂਦੇ ਐ ਉੱਥੇ ਜਾ ਕੇ ਰਹਿਣ ਲੱਗ ਪੈਂਦੇ ਐ, ਜਾਂ ਉਹਨਾਂ ਦੀ ਪੂਜਾ ਕਰਨ ਲੱਗ ਪੈਂਦੇ ਐ, ਜਿੱਥੇ ਸੰਸਕਾਰ ਕੀਤਾ ਗਿਆ ਜਾਂ ਸੰਸਕਾਰ ਕਰਨ ਵਾਲੀ ਜਗ੍ਹਾ ਤੇ ਜਾ ਕੇ, ਜਾਂ ਸੰਸਕਾਰ ਕਰਕੇ ਬਣਾਈ ਹੋਈ ਯਾਦ ਦੀ ਜਾ ਕੇ ਪੂਜਾ ਕਰਨ ਲੱਗ ਪੈਂਦੇ ਐ। ਸ਼ਬਦ ਗੁਰੂ ਨਾਨਕ ਸਾਹਿਬ ਦਾ ਹੈ, ਰਹੈ ਬਿਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਕਹਿੰਦੇ ਇਹ ਮਨੁੱਖ ਵੀ ਸੱਚ ਜਾਣਿਓ ਅੰਨਾ ਹੀ ਐ, ਅੰਧ ਨਾ ਜਾਣੈ ਫਿਰ ਪਛਤਾਣੀ। ਇਸ ਅੰਨੇ ਬੰਦੇ ਨੇ ਸਦੀਵੀ ਸੱਚ ਨੂੰ ਨਹੀਂ ਸਮਝਿਆ, ਅੱਜ ਮੜੀਆਂ ਤੇ ਤੁਰਿਆ ਫਿਰਦਾ, ਸ਼ਮਸ਼ਾਨ ਘਾਟਾਂ ਦੇ ਵਿੱਚ ਤੁਰਿਆ ਫਿਰਦਾ, ਫਿਰ ਪਛਤਾਣੀ। ਜ਼ਿੰਦਗੀ ਦੇ ਆਖਰੀ ਸਮੇਂ ਤੇ ਜਾ ਕੇ ਪਛਤਾਵੇ ਤੋਂ ਵੱਧ ਕੇ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਧਿਆਨ ਕਰਕੇ ਸੁਣਿਓ, ਰਹੈ ਬਿਬਾਣੀ ਮੜੀ ਮਸਾਣੀ, ਕਹਿੰਦੇ ਅੰਧ ਨਾ ਜਾਣੈ ਫਿਰ ਪਛਤਾਣੀ। ਇੱਕ ਵਾਰੀ ਸਾਰੇ ਕਿਰਪਾ ਕਰਿਓ, ਰਹੈ ਬਿਬਾਣੀ ਮੜੀ ਮਸਾਣੀ, ਅੰਧ ਨ ਜਾਣੈ ਫਿਰ ਪਛਤਾਣੀ। ਕਹਿੰਦੇ ਪਛਤਾਵਾ ਹੀ ਪੱਲੇ ਪੈਣਾ। ਇਹ ਗੱਲ, ਇਹ ਬਚਨ ਕਿਹਦੇ ਆ? ਇੱਕ ਵਾਰੀ ਸਾਰੇ ਕਿਰਪਾ ਕਰਕੇ ਪੜ੍ਹਿਓ। ਆਪਾਂ ਜਦੋਂ ਬਾਣੀ ਪੜ੍ਹਦੇ ਆ ਨਾ, ਸਭ ਤੇ ਵੱਡਾ ਇਹ ਉਸ ਗੁਰੂ ਨਾਨਕ ਸਾਹਿਬ ਦੇ ਬਚਨ ਹੈ ਕਿ ਪਛਤਾਵੇ ਤੋਂ ਵੱਧ ਕੇ ਕੁਝ ਵੀ ਪ੍ਰਾਪਤ ਨਹੀਂ ਹੋਣਾ। ਪਿਆਰਿਓ, ਮਰਜ਼ੀ ਤੁਹਾਡੀ ਹੈ ਕਿ ਤੁਸੀਂ ਇਹਨਾਂ ਨੂੰ ਕਿੰਨਾ ਛੇਤੀ ਇਹਨਾਂ ਕਰਮ ਕਾਂਡਾਂ ਨੂੰ ਛੱਡ ਰਹੇ ਹੋ ਜਾਂ ਲੋਕਾਂ ਨੂੰ ਖੁਸ਼ ਕਰਨ ਦੇ ਬਦਲੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਠੁਕਰਾ ਰਹੇ ਹੋ। ਇਹ ਫੈਸਲਾ ਤੁਹਾਡੇ ਆਪਣੇ ਹੱਥ ਵਿੱਚ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਪੱਲੇ ਪਛਤਾਵਾ ਹੀ ਪੈਣਾ। ਅੱਗੇ ਕਹਿਣ ਲੱਗੇ, ਸਤਿਗੁਰ ਭੇਟੇ ਸੋ ਸੁਖ ਪਾਏ। ਹੁਣ ਆਪਾਂ ਸਮੁੱਚੇ ਆਸਾ ਕੀ ਵਾਰ ਦੇ ਇਸ ਸ਼ਲੋਕ ਦੀ ਵਿਚਾਰ ਕੀਤੀ ਹੈ ਵੀ ਲੋਕ ਕਿਸ ਤਰ੍ਹਾਂ ਦਾ ਤਪ ਕਰਦੇ ਹੈ। ਕੋਈ ਕੇਸਾਂ ਵਿੱਚ ਸੁਆਹ ਪਾਈ ਜਾਂਦਾ ਹੈ, ਕੋਈ ਗੰਦਗੀ ਖਾਈ ਜਾਂਦਾ ਹੈ, ਕੋਈ ਧੁੱਪੇ ਬੈਠ ਕੇ ਆਪਣੇ ਸਰੀਰ ਨੂੰ ਤਪਾਈ ਜਾਂਦਾ ਹੈ, ਕੋਈ ਕੱਕਰ ਦੇ ਵਿੱਚ ਠੰਡੀ ਵਗਦੀ ਹਵਾ ਦੇ ਵਿੱਚ ਠੰਡੇ ਪਾਣੀ ਨਾਲ ਇਸ਼ਨਾਨ ਕਰ ਰਿਹਾ ਹੈ, ਕੋਈ ਨੰਗੇ ਪੈਰੀਂ ਤੁਰਿਆ ਫਿਰਦਾ ਹੈ, ਕੋਈ ਘਰ-ਬਾਰ ਛੱਡ ਕੇ ਮੜੀਆਂ ਮਸਾਣੀਆਂ ਵਿੱਚ ਜਾ ਕੇ ਰਹਿਣ ਲੱਗ ਪਿਆ। ਪਾਤਸ਼ਾਹ ਕਹਿੰਦੇ ਇਹ ਸਾਰੇ ਕਰਮ ਕਰਨ ਦੇ ਨਾਲ ਤੈਨੂੰ ਕਦੇ ਉਸ ਮਾਲਕ ਦੀਆਂ ਖੁਸ਼ੀਆਂ ਪ੍ਰਾਪਤ ਨਹੀਂ ਹੋਣੀਆਂ। ਅਜਿਹਾ ਤਪ, ਧਿਆਨ ਕਰਿਓ, ਇਹ ਜਿਹੜਾ ਤਪ ਹੈ ਨਾ, ਅਜਿਹਾ ਤਪ ਸਿੱਖੀ ਦੇ ਵਿੱਚ ਕਦੇ ਵੀ ਪ੍ਰਵਾਨ ਨਹੀਂ ਹੈ। ਹੁਣ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ, ਜੇ ਇਹ ਸਾਰੇ ਤਪ ਸਿੱਖੀ ਦੇ ਵਿੱਚ ਪ੍ਰਵਾਨ ਨਹੀਂ ਹੈ ਤੇ ਫਿਰ ਕਿਹੜਾ ਤਪ ਪ੍ਰਵਾਨ ਹੈ? ਤੇ ਅੱਜ ਦੇ ਸ਼ਬਦ ਵਿੱਚ ਗੁਰੂ ਸਾਹਿਬ ਨੇ ਕਿਹਾ ਹੈ ਨਾ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਸਾਰੇ ਕਿਰਪਾ ਕਰੋ ਪਿਆਰ ਨਾਲ ਭਿੱਜ ਕੇ। ਗੁਰ ਸੇਵਾ ਤਪਾਂ ਸਿਰ ਤਪ ਸਾਰ। ਤਪਾਂ ਦੇ ਵਿੱਚੋਂ ਸਰਬੋਤਮ ਤਪ ਪਤਾ ਕਿਹੜਾ ਹੈ? ਆਪਾਂ ਕਹਿੰਦੇ ਦੁਨੀਆ ਬਹੁਤ ਵੱਖੋ ਵੱਖਰੇ ਤਪ ਕਰਦੀ ਹੈ, ਪਰ ਸਾਰੇ ਤਪ ਦੇ ਵਿੱਚੋਂ ਸਰਬੋਤਮ ਤਪ ਤੇ ਚੰਗਾ ਜਿਹੜਾ ਤਪ ਹੈ ਉਹ ਕਿਹੜਾ ਹੈ? ਗੁਰ ਸੇਵਾ। ਗੁਰੂ ਦੀ ਸੇਵਾ ਕਰਨਾ ਹੀ ਸਾਰਿਆਂ ਤਪਾਂ ਦੇ ਵਿੱਚੋਂ ਸਰਬੋਤਮ ਤਪ ਹੈ। ਤੇ ਗੁਰੂ ਕੀ ਸੇਵਾ ਕੀ ਹੈ? ਇੱਕ ਵਾਰੀ ਸਾਰੇ ਗਾ ਕੇ ਪੜ੍ਹ ਲਓ। ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰ ਕੀ। ਵਾਹ ਵਾਹ, ਸਾਰੇ ਅੰਦਰੋਂ ਭਿੱਜ ਕੇ ਪੜਿਓ ਗੁਰੂ ਪਿਆਰਿਓ। ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰ ਕੀ।
ਸ਼ਬਦ ਦੀ ਵਿਚਾਰ ਨੂੰ ਗੁਰੂ ਪਿਆਰਿਓ ਇੱਕ ਦਿਹਾੜੀ ਕਰਨ ਵਾਲਾ ਵੀ ਕਰ ਸਕਦਾ, ਮਜ਼ਦੂਰ ਵੀ ਕਰ ਸਕਦਾ, ਇੱਕ ਨੌਕਰੀ ਕਰਨ ਵਾਲਾ ਵੀ ਕਰ ਸਕਦਾ, ਇੱਕ ਬਿਜ਼ਨਸਮੈਨ ਵੀ ਕਰ ਸਕਦਾ, ਘਰੇ ਰਸੋਈ ਦਾ ਕੰਮ ਕਰਨ ਵਾਲੀ ਭੈਣ ਵੀ ਕਰ ਸਕਦੀ ਆ, ਖੇਤੀਬਾੜੀ ਕਰਨ ਵਾਲਾ ਕਿਸਾਨ ਵੀ ਕਰ ਸਕਦਾ। ਸ਼ਬਦ ਦੀ ਵਿਚਾਰ ਤੇ ਕੋਈ ਵੱਖਰਾ ਐਫਰਟ ਕਰਨ ਦੀ ਲੋੜ ਨਹੀਂ, ਕੋਈ ਪੈਸਾ ਖਰਚ ਕਰਨ ਦੀ ਲੋੜ ਨਹੀਂ, ਕੋਈ ਤਨ ਨੂੰ ਦੁੱਖ ਦੇਣ ਦੀ ਲੋੜ ਨਹੀਂ। ਸ਼ਬਦ ਦੀ ਵਿਚਾਰ ਕੀ ਹੈ? ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ। ਅਕਲ ਦੇ ਨਾਲ ਪੜ੍ਹ ਕੇ ਗੁਰੂ ਦੀ ਬਾਣੀ ਨੂੰ ਬੁੱਝਣਾ ਸ਼ਬਦ ਦੀ ਵਿਚਾਰ ਹੈ। ਭਾਵ ਗੁਰਬਾਣੀ ਨੂੰ ਬੁੱਝਣਾ, ਮੇਰਾ ਗੁਰੂ ਮੈਨੂੰ ਕੀ ਕਹਿੰਦਾ ਹੈ, ਸਾਰਿਆਂ ਤੋਂ ਵੱਡਾ ਤਪ ਹੈ ਗੁਰੂ ਪਿਆਰਿਓ। ਗੁਰੂ ਦੇ ਹੁਕਮ ਨੂੰ ਮੰਨ ਲੈਣਾ ਸਭ ਤੋਂ ਵੱਡਾ ਤਪ ਹੈ। ਜਿੰਨਾ ਛੇਤੀ ਇਸ ਤਪ ਨੂੰ ਕਰਨਾ ਆਰੰਭ ਕਰਾਂਗੇ ਗੁਰੂ ਪਿਆਰਿਓ, ਜ਼ਿੰਦਗੀ ਵਿੱਚ ਓਨਾ ਹੀ ਛੇਤੀ ਆਨੰਦ ਆਵੇਗਾ। ਪਾਤਸ਼ਾਹ ਕਹਿਣ ਲੱਗੇ, ਗੁਰ ਸੇਵਾ ਤਪਾਂ ਸਿਰ ਤਪ ਸਾਰ, ਹਰ ਜੀਉ ਮਨ ਵਸੈ ਸਭ ਦੂਖ ਵਿਸਾਰਨ ਹਾਰ। ਇਸ ਤਪ ਨੂੰ ਕੀਤਿਆਂ ਹਰ ਜੀਉ ਮਨ ਵਸੈ, ਉਹ ਅਕਾਲ ਪੁਰਖ ਸਾਡੇ ਮਨ ਦੇ ਅੰਦਰ ਆ ਕੇ ਵਸ ਜਾਂਦਾ ਹੈ, ਜਿਹੜਾ ਸਭ ਦੂਖ ਵਿਸਾਰਨ ਹਾਰ, ਸਾਡੇ ਤਨ ਦੇ ਕੀ ਮਨ ਦੇ ਕੀ ਸਾਰੇ ਦੁੱਖਾਂ ਨੂੰ ਖਤਮ ਕਰ ਦਿੰਦਾ ਹੈ। ਦਰ ਸਾਚੈ ਦੀਸੈ ਸਚਿਆਰ। ਜਿਹੜੇ ਮਨੁੱਖ ਦੇ ਹਿਰਦੇ ਵਿੱਚ ਉਸ ਅਕਾਲ ਪੁਰਖ ਦੀ ਯਾਦ ਆ ਕੇ ਵਸ ਗਈ, ਜਿਸ ਮਨੁੱਖ ਨੇ ਇਹ ਸੇਵਾ ਕਰ ਲਈ, ਇਹ ਤਪ ਕਰ ਲਿਆ, ਦਰ ਸੱਚ ਹੈ, ਉਸ ਸੱਚੇ ਦੇ ਦਰ ਤੇ ਦੀਸੈ ਸਚਿਆਰ, ਫਿਰ ਇਹ ਮਨੁੱਖ ਵੀ ਸੱਚਾ ਹੋ ਕੇ ਜਾਂਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਓ ਗੁਰੂ ਪਿਆਰਿਓ, ਕਰਮ ਕਾਂਡ ਛੱਡ ਕੇ ਗੁਰੂ ਦੀ ਸੇਵਾ ਵਾਲੇ ਪਾਸੇ ਜੁੜ ਗਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ।